ਖੇਡਾਂ ਦੇ ਵਿੱਚ ਪੰਜਾਬ ਦੇ ਬੱਚੇ ਮੱਲਾਂ ਮਾਰ ਰਹੇ ਨੇ ਤੇ ਇਸੇ ਦਰਮਿਆਨ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਖੇਡਾਂ ਦੇ ਵਿੱਚ ਸਫਲਤਾ ਹਾਸਲ ਕਰਨ ਵਾਲੇ 80% ਦਿਵਿਆਂਗ ਬੱਚਿਆਂ ਦੇ ਵਿੱਚੋਂ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਰਜਤ ਪਦਕ ਰਾਜ ਪੱਧਰ ਤੇ ਘਰ ਆਏ ਨੇ ਤੇ ਉੱਥੇ ਪਰਿਵਾਰ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਵਾਲੇ ਹੰਝੂ ਨਜ਼ਰ ਆਏ ਨੇ। ਦੱਸ ਦਈਏ ਕਿ ਦਿਵਾਂਸ਼ੂ ਦੇ ਪਿਤਾ ਤੇ ਉਹਨਾਂ ਦੇ ਕੋਚ ਦਾ ਇਹ ਕਹਿਣਾ ਹੈ ਕਿ ਉਹ ਦੂਸਰੇ ਬੱਚਿਆਂ ਤੋਂ ਖਾਸ ਹੈ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਟ੍ਰੇਨਿੰਗ ਕਰ ਰਿਹਾ ਹੈ ਤੇ ਹਜ਼ਾਰਾਂ ਬੱਚਿਆਂ ਦੇ ਵਿੱਚੋਂ ਪੰਜਾਬ ਦਾ ਇਕਲੌਤਾ ਬੱਚਾ ਹੈ ਜਿਸ ਨੇ ਕਿ ਤਿੰਨ ਸਿਲਵਰ ਮੈਡਲ ਹਾਸਲ ਕੀਤੇ ਨੇ। ਦਿਵਾਂਸ਼ੂ ਜਿਸ ਨੇ ਕਿ ਵੱਡੀ ਸਫਲਤਾ ਹਾਸਲ ਕੀਤੀ ਹੈ, ਤਾਂ ਮਾਪੇ ਜਿਹੜੇ ਨੇ ਆਪਣੇ ਇਸ ਬੱਚੇ ਤੇ ਮਾਣ ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੂੰ ਵੀ ਅਜਿਹੇ ਵਿਸ਼ੇਸ਼ ਬੱਚਿਆਂ ਦੇ ਲਈ ਖਾਸ ਜਿਹੜੇ ਯੋਗਦਾਨ ਪਾਉਣੇ ਚਾਹੀਦੇ ਨੇ ਤੇ ਪੰਜਾਬ ਸਰਕਾਰ ਕਰ ਵੀ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਦਿਵਾਂਸ਼ੂ ਨੇ ਵੀ ਆਪਣੇ ਵਰਗੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੁੜਨ ਤੇ ਪਰਿਵਾਰ ਦਾ ਨਾਂ ਰੌਸ਼ਨ ਕਰਨ ਦਾ ਸੁਨੇਹਾ ਦਿੱਤਾ।
ਦਿਵਾਂਸ਼ੂ ਚੌਧਰੀ, ਸਰਕਾਰੀ ਸਕੂਲੇ ਗੇਮਾਂ ਲੁਧਿਆਣੇ ਹੋਈਆਂ। ਉਹ 'ਚ ਗੇਮਾਂ ਦਾ shot put, javelin throw, discus, ਉਹ 'ਚ ਮੈਂ ਮੈਡਲ ਲੈ ਕੇ ਆਇਆ।
ਕਿੰਨੇ ਮੈਡਲ ਮਿਲੇ?
ਤਿੰਨ।
ਤਿੰਨ। ਕਿੰਨੇ ਬੱਚੇ ਸੀ ਇੱਥੇ?
ਉੱਥੇ ਬਹੁਤ ਬੱਚੇ ਸੀ।
ਖੁਸ਼?
ਹਾਂਜੀ।
ਕਿੰਨੇ ਕੁ ਖੁਸ਼ ਨੇ?
ਬੜੇ।
ਹੈਂ, ਬਹੁਤ ਨਹੀਂ, ਕੌਣ ਖੁਸ਼? ਕੌਣ ਖੁਸ਼ ਬੜੇ?
Mummy daddy.
ਅੱਛਾ, ਬਹੁਤ ਸਾਰੇ ਬੱਚੇ ਆ, ਕੀ ਮੈਸੇਜ ਦਿੰਦੇ ਆ ਇੱਦਾਂ ਤੁਹਾਡੇ ਵਰਗੇ?
ਇਹ ਅੱਗੇ ਆਓ, ਵਧੋ, ਗੇਮਾਂ ਖੇਲੋ, ਗੇਮ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਗੇਮਾਂ ਖੇਡ ਖੇਡ ਕੇ ਅੱਗੇ ਵਧੋ।
ਮਾਂ ਪਿਓ ਦਾ ਨਾਂ ਰੋਸ਼ਨ ਕਰੋ।
ਪੜ੍ਹਾਈ ਵੀ ਕਰੋ।
ਪੜ੍ਹਾਈ ਕਰੋ ਨਾਲ।
ਕਦੇ ਦੁੱਖ ਨਹੀਂ ਲੱਗਦਾ ਕਿ ਜਿੱਦਾਂ ਹੁਣ ਤੂੰ ਸਪੈਸ਼ਲ ਆ, ਤੇਰੇ ਕੋਲ ਚੱਲਿਆ ਨਹੀਂ ਜਾਂਦਾ?
ਹਾਂਜੀ।
ਦੂਜੇ ਬੱਚਿਆਂ ਨੂੰ ਵੇਖ ਕੇ ਕਦੀ ਮਨ ਨੂੰ ਆਉਂਦਾ ਨਹੀਂ ਕਿ ਮੈਂ ਕਿਉਂ ਨਹੀਂ ਤੁਰ ਸਕਦਾ?
ਨਹੀਂ।
ਹੂੰ?
ਨਹੀਂ।
ਨਹੀਂ ਆਉਂਦਾ।
ਜਦੋਂ ਕਿਤੇ ਜਾਣਾ ਹੁੰਦਾ। ਮੇਰਾ ਨਾਮ ਵਰਿੰਦਰ ਕੁਮਾਰ ਹੈ ਸਰ।
ਵਰਿੰਦਰ ਜੀ, ਬੇਟੇ ਨੇ ਮੱਲਾਂ ਮਾਰੀਆਂ ਹੈ ਨਾ?
ਜੀ।
ਕਦੇ ਸੋਚਿਆ ਸੀ ਕਿ ਇੱਕ ਬੱਚਾ ਅਪਾਹਜ ਆ ਤੇ ਦੂਸਰੇ ਪਾਸੇ ਪੂਰੇ ਇਲਾਕੇ ਦਾ ਮਾਣ ਵਧਾਇਆ?
ਦੇਖੋ ਜੀ, ਸਾਨੂੰ ਤੇ ਇੱਕ ਚੀਜ਼ ਦਾ ਪਤਾ ਨਹੀਂ ਹੈਗਾ ਵੀ ਇਹ ਗੇਮਾਂ ਵੀ ਹੈਗੀਆਂ ਨੇ। ਇਹ ਤੇ ਜਦੋਂ ਪਤਾ ਲੱਗਾ ਤੇ ਫਿਰ ਅਸੀਂ ਮੈਡਮ ਨਾਲ ਕੰਟਰੈਕਟ ਇਹਨਾਂ ਨੇ ਕੀਤਾ, ਇਹ ਘਰ ਆਏ ਕਿ ਬੱਚੇ ਲੈ ਕੇ ਜਾਓ, ਵੀ ਇਹ ਬੱਚੇ ਵਿਕਲਾਂਗ ਬੱਚਿਆਂ ਦੀਆਂ ਵੀ ਗੇਮਾਂ ਹੁੰਦੀਆਂ ਨੇ। ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ, ਅੱਜ ਤਾਂ ਟੀਵੀ 'ਤੇ ਵੇਖਦੇ ਕਿ ਬਾਹਰ ਏਸ਼ੀਆ ਗੇਮਾਂ ਹੁੰਦੀਆਂ ਨੇ ਤੇ ਸਾਡੇ ਪੰਜਾਬ 'ਚ ਤਾਂ ਪਹਿਲੀ ਵਾਰ ਹੀ ਆਈਆਂ ਨੇ ਵਤਨ ਪੰਜਾਬ ਦੀਆਂ, ਜਿਹੜੀਆਂ ਭਗਵੰਤ ਮਾਨ ਨੇ ਹੁਣ ਕੀਤੀਆਂ ਨੇ। ਉਹਦੇ ਵਿੱਚ ਆਪਣਾ ਇਹਨੇ ਟ੍ਰੇਨਿੰਗ ਲੈਂਦਾ ਰਿਹਾ, ਕੋਚ ਕੋਲੋਂ ਗਰਾਊਂਡ 'ਚ ਜਾਂਦਾ ਰਿਹਾ, ਬ੍ਰਦਰ ਇਹਦਾ ਲੈ ਕੇ। ਸਾਡੇ ਕੋਲ ਤਾਂ ਟਾਈਮ ਨਹੀਂ ਹੁੰਦਾ। ਇਹ ਹੈ ਕਿ ਇਹਦੀ ਮੰਮਾ ਸਵੇਰੇ ਸਕੂਲੇ ਛੱਡ ਆਉਂਦੀ ਹੈ, ਮੈਂ ਲੈ ਆਉਂਦਾ ਹਾਂ। ਜਾਣੀ ਕਿ ਵਾਰੀ ਵੰਡੀ ਦੀ ਹੈ ਆਪਸ 'ਚ ਕਿ ਇੱਕ ਬੱਚਾ ਛੱਡ ਆਉਂਦੇ ਸੀ ਸਵੇਰੇ ਨੂੰ ਤੇ ਮੈਂ ਲੈ ਆਉਂਦਾ ਸੀ।
ਕੰਪਰੋਮਾਈਜ਼ ਤੇ ਕਰਨਾ ਹੀ ਪੈਣਾ ਜੀ ਘਰ ਦੇ ਵਿੱਚ, ਤੇ ਚਲੋ ਬਾਹਰ ਦਾ ਵੀ ਵੇਖਣਾ, ਘਰ ਦਾ ਵੀ ਵੇਖਣਾ, ਮਿਹਨਤ ਮਜ਼ਦੂਰੀ ਕਰੀਦੀ ਹੈ ਜੀ। ਤੇ ਜਿਹਦੇ ਨਾਲ ਹੁਣ ਬੱਚਾ ਸਾਡਾ ਜਿਹੜਾ ਕਿ ਗੇਮਾਂ 'ਚ ਖੇਲ ਕੇ ਆਇਆ, 3 ਗੋਲਡ ਮੈਡਲ, ਆਪਣਾ ਸਿਲਵਰ ਗੋਲਡ ਲੈ ਆਇਆ, ਜਿਹਦੇ 'ਚ 3 ਗੇਮਾਂ ਖੇਡੀਆਂ ਨੇ, ਸ਼ੋਟ ਪੁੱਟ, ਜੈਵਲਿਨ ਤੇ ਥਰੋ। ਤੇ ਸਾਨੂੰ ਬੜਾ ਮਾਣ ਆ ਵੀ ਸਾਡਾ ਵੀ ਬੱਚਾ ਵੀ ਅੱਗੇ ਵਧਿਆ ਤੇ ਖੁਸ਼ੀ ਜ਼ਾਹਿਰ ਕਰਦੇ ਆ।
ਬੱਚਾ ਅੱਗੇ ਵਧਿਆ
ਤੇ ਮਾਂ ਪਿਓ ਦਾ ਵੀ ਨਾਂ ਰੋਸ਼ਨ ਕੀਤਾ ਜੀ।
ਗੇਮਾਂ ਦੇ ਨਾਵਾਂ ਦਾ ਪਤਾ ਲੱਗਾ, ਨਹੀਂ ਤੇ ਤੁਹਾਨੂੰ ਪਤਾ ਹੀ ਨਹੀਂ।
ਨਹੀਂ ਜੀ, ਸਾਨੂੰ ਤਾਂ ਅੱਜ ਤੱਕ ਪਤਾ ਵੀ ਨਹੀਂ ਕੀ ਹੁੰਦਾ। ਅਸੀਂ ਤਾਂ ਜਾਂ ਬੈਟ ਬਾਲ, ਫੁੱਟਬਾਲ, ਹਾਕੀ ਇਹੋ ਹੀ ਦੇਖਦੇ ਰਹੇ ਹਾਂ। ਹੁਣ ਤਾਂ ਦੇਖੋ ਜੀ, ਜਿਵੇਂ ਜਿਵੇਂ ਅਸੀਂ ਬਾਹਰ ਜਾਵਾਂਗੇ, ਤਿਉਂ ਤਿਉਂ ਗੇਮਾਂ ਦਾ ਪਤਾ ਚੱਲੇਗਾ। ਹੁਣ ਇਹਦੀ ਸਿਲੈਕਸ਼ਨ ਹੋ ਰਹੀ ਹੈ ਜੀ ਫੇਰ ਵਿਸ਼ਾਖਾਪਟਨਾ ਦੀ। ਦੇਖੋ ਹੁਣ ਮਹਾਰਾਜ ਚਾਹੇ ਕੀ ਕਰਕੇ ਆਉਂਦੇ, ਤੇ ਜਾਣਾ ਪਏਗਾ ਜੀ ਇਹਦੇ ਨਾਲ।
ਮੇਰਾ ਨਾਮ ਸਿਮਰਨਜੀਤ ਕੌਰ ਰੰਧਾਵਾ। ਇਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਹੋਈਆਂ ਏ, ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਤੇ ਇਹ ਇੰਨਾ ਵੱਡਾ ਉਪਰਾਲਾ ਕੀਤਾ ਏ ਜਸਪ੍ਰੀਤ ਸਿੰਘ ਧਾਲੀਵਾਲ, ਜਿਹੜੇ ਆਪਣੇ ਪੰਜਾਬ ਦੇ ਜਨਰਲ ਸੈਕਟਰੀ ਨੇ, ਤੇ ਸ਼ਮਿੰਦਰ ਸਿੰਘ ਢਿੱਲੋਂ ਨੇ। ਇਹਨਾਂ ਦੋਵਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਕਿ ਸਾਡੇ ਇਸ ਵਾਰ ਜਿਹੜੀਆਂ ਓਲੰਪਿਕ ਹੋਈਆਂ ਨੇ, ਪੈਰਾ ਓਲੰਪਿਕ, ਉਹਦੇ ਵਿੱਚ 29 ਮੈਡਲ ਆਏ ਨੇ ਤੇ ਆਪਣੇ ਪੰਜਾਬ ਦੇ ਤਿੰਨ ਬੱਚੇ ਖੇਡਣ ਗਏ ਨੇ। ਐਥਲੈਟਿਕਸ ਦਾ ਸੀਗਾ ਇੱਕ, ਤੇ ਇੱਕ ਬੈਡਮਿੰਟਨ ਤੇ ਇੱਕ ਪਾਵਰ ਲਿਫਟਿੰਗ ਦਾ। ਤੇ ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਆਪਣੇ ਮੁੱਖ ਮੰਤਰੀ ਨਾਲ, ਭਗਵੰਤ ਸਿੰਘ ਮਾਨ ਨਾਲ, ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹਨਾਂ ਨੇ ਆਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਕਰਵਾਈਆਂ, ਲੁਧਿਆਣਾ ਗੁਰੂ ਨਾਨਕ ਸਟੇਡੀਅਮ ਦੇ ਵਿੱਚ। ਤੇ ਉਹਦੇ ਵਿੱਚ ਵੀ ਇਹਨਾਂ ਨੇ ਤਿੰਨੇ ਗੇਮਾਂ ਰਖਵਾਈਆਂ ਸੀਗੀਆਂ, para badminton, para power lifting ਤੇ ਪੈਰਾ ਐਥਲੈਟਿਕਸ। ਤੇ ਇਹਦੇ ਵਿੱਚ ਦਿਵਿਆਂਸ਼ੂ ਵੀ ਖੇਡਣ ਗਿਆ ਸੀਗਾ, ਜਿਹੜਾ ਮੇਰੇ ਕੋਲ ਟ੍ਰੇਨਿੰਗ ਕਰ ਰਿਹਾ ਸੀਗਾ। ਜੁਲਾਈ ਮਹੀਨੇ ਤੋਂ ਇਹਦੀ ਟ੍ਰੇਨਿੰਗ ਸਟਾਰਟ ਹੋਈ ਸੀਗੀ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ ਇੱਦਾਂ ਕੰਪੀਟੀਸ਼ਨ ਆ, ਤੁਸੀਂ ਖੇਡਣ ਆਉਣਾ ਵਾ ਉੱਥੇ। ਫਿਰ ਇਹ ਲੈ ਕੇ ਆਏ ਇਹਨਾਂ ਦੇ ਪੇਰੈਂਟਸ, ਤੇ ਫਿਰ ਇਹਨਾਂ ਨੇ ਇਹਦੇ ਕੰਪੀਟੀਸ਼ਨ ਸੀਗਾ, ਇਹਦੀ ਕੈਟਾਗਰੀ ਹੋਈ, ਇਹਦੀ ਕੈਟਾਗਰੀ ਹੈਗੀ ਆ 36, TF36। ਤੇ ਇਹਨੇ ਖੇਡੇ ਕੰਪੀਟੀਸ਼ਨ ਤੇ ਉਹਦੇ ਵਿੱਚੋਂ ਇਹਦੇ ਤਿੰਨ ਸਿਲਵਰ ਮੈਡਲ ਆਏ ਆ ਸਾਰੇ ਪੰਜਾਬ 'ਚੋਂ।
ਕਿੰਨੇ ਬੱਚੇ ਸੀ ਟੋਟਲ?
ਟੋਟਲ ਉੱਥੇ ਸਾਰੇ ਪੰਜਾਬ ਦੇ ਬੱਚੇ ਟੋਟਲ ਤੇ 1000 ਤੋਂ ਪਲੱਸ ਸੀਗੇ, ਕਿਉਂਕਿ ਇੱਕ ਪਾਵਰ ਲਿਫਟਿੰਗ ਦੇ ਅਲੱਗ ਤੋਂ ਸੀਗੇ, ਪੈਰਾ ਬੈਡਮਿੰਟਨ ਦੇ ਅਲੱਗ ਤੋਂ ਸੀਗੇ ਔਰ ਪੈਰਾ ਐਥਲੈਟਿਕਸ ਦੇ ਵੀ ਅਲੱਗ ਤੋਂ ਸੀਗੇ। ਵੂਮੈਨ ਐਂਡ ਮੈਨ ਦੇ ਦੋਨਾਂ ਦੇ ਹੋਏ ਸੀਗੇ ਕੰਪੀਟੀਸ਼ਨ ਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਟਫ ਸੀਗਾ। ਅਜੇ ਤਾਂ ਸ਼ੁਰੂਆਤ ਆ, ਅਗਲੇ ਨੈਕਸਟ ਈਅਰ ਤਾਂ ਇਹ ਤੋਂ ਵੀ ਵੱਧ ਕੇ ਮਤਲਬ ਬੱਚੇ ਹੋਣ ਲੱਗ ਜਾਣੇ, ਜਿਨ੍ਹਾਂ ਨੂੰ ਹਜੇ ਪਤਾ ਨਹੀਂ ਲੱਗਾ, ਹੁਣ ਪਤਾ ਲੱਗੇਗਾ ਹੌਲੀ ਹੌਲੀ ਕਰਕੇ, ਹੋਰ ਵਧੀਆ ਹੋ ਸਕਦਾ ਏ। ਤੇ ਅਸੀਂ ਚਾਹੁੰਦੇ ਹਾਂ ਕਿ ਆਪਣੇ ਪੰਜਾਬ ਦੇ ਬੱਚੇ ਵੱਧ ਤੋਂ ਵੱਧ ਇਹਨਾਂ ਗੇਮਾਂ ਦੇ ਵਿੱਚ ਭਾਗ ਲੈਣ ਤੇ ਆਪਣਾ ਨਾਮ ਰੋਸ਼ਨ ਕਰਨ ਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ, ਇੰਡੀਆ ਦਾ ਨਾਂ ਰੋਸ਼ਨ ਕਰਨ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ।